SGPC ਕਿਉਂਕਿ ਉਹ ਉਹਨਾਂ ਨੂੰ ਤਾਂ ਹੋਰ ਕਿਸੇ ਮਕਸਦਾਂ 'ਚ ਪਏ ਹੋਏ ਨੇ ਵੀ ਆਹ ਜ਼ਮੀਨ ਸਾਡੀ, ਅਸੀਂ ਭਲੇ ਦਾ ਕੰਮ ਤਾਂ ਹੋਣ ਹੀ ਨਹੀਂ ਦੇਣਾ ਨਾ ਉੱਥੇ, ਉਹ ਤਾਂ ਆਪਦੇ ਪਰਸਨਲ ਨਿੱਜੀ 'ਚ ਹੈ। ਤੇ ਤਾਂ ਉਹ ਤਾਂ ਹੁਣ ਮੈਂ ਕੁਝ ਕਹਿ ਨਹੀਂ ਸਕਦਾ। ਉਹ ਜੇ ਕਿਤੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਫੈਮਿਲੀ ਨੇ ਕੋਈ ਕਾਲਜ ਬਣਾਉਣਾ ਹੁੰਦਾ, ਸ਼ਾਇਦ ਉਹ ਦੇ ਦਿੰਦੇ, ਉਹਦੀ ਉਸੇ ਟਾਈਮ ਦੇ ਦਿੰਦੇ। ਉਹ ਤਾਂ ਉਹਨਾਂ ਨੂੰ ਤਾਂ ਤੇਲ ਵੀ ਦੇ ਦਿੰਦੇ, ਉਹ ਡੀਜ਼ਲ ਤੇਲ ਜਾਂ ਕੋਈ ਤੂੜੀ ਦੇ ਟਰੱਕ, ਉਹ ਸਾਰਾ ਕੁਝ ਉਹਨਾਂ ਨੂੰ ਤਾਂ ਹੋ ਜਾਂਦਾ ਹੈ ਜੀ। ਇਹ ਕਿ ਜੀ ਸੌ ਪੁਰਾਣਾ ਕੱਢ ਕੇ ਬਹਿ ਗਏ ਉੱਨੀ ਸੌ ਅਠਾਹਠ ਦਾ ਕੋਈ, ਉਸ ਕੋਰਟ 'ਚ ਸਟੇ ਹੋ ਗਈ, ਨਹੀਂ ਤਾਂ ਉਹਨਾਂ ਨੇ ਟਰਸਟ ਨੇ ਤਾਂ ਲਿਖ ਕੇ ਦੇਤਾ ਸੀਗਾ ਜੀ, ਰਜਿਸਟਰੀ ਵੀ ਹੋ ਗਈ ਸੀ। ਉਹਨਾਂ ਕੋਲੇ ਛੇ ਏਕੜ ਜ਼ਮੀਨ ਹੈਗੀ ਹੈ ਜਿਹੜੀ ਉਹ ਉਹਨਾਂ ਦੀ ਟਰਸਟ ਦੀ ਹੈ। ਅਸੀਂ ਉਸੇ ਕਾਲਜ ਦਾ ਜਿਹੜਾ ਇੱਕ ਕੈਂਪ ਜਿਹੜਾ ਹੈ ਉਹ ਉੱਥੇ ਮਸਤੂਆਣਾ ਸਾਹਿਬ ਬਣਾਵਾਂਗੇ। ਉਹਦੇ ਨਾਲ ਸਾਡੀ ਕਮੇਟੀ ਨਾਲ ਵੀ ਗੱਲ, ਆਮ ਆਲੇ ਦੁਆਲੇ ਦੇ ਲੋਕ ਹੀ ਨੇ, ਉੱਥੇ ਹੀ ਬਣੂਗਾ। ਅਸੀਂ ਜ਼ਮੀਨ ਜਿਹੜੀ ਹੈ ਹੋਰ ਕਿਤੇ ਨੇੜੇ ਤੇੜੇ ਲਿਆਵਾਂਗੇ, ਕਿਉਂਕਿ ਜਿਹੜਾ ਰੂਲ ਹੈ ਮੈਡੀਕਲ ਕਾਲਜ ਦਾ, ਉਹਦੇ ਤੀਹ ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਵਿੱਚ ਹਸਪਤਾਲ, ਹੋਸਟਲ, ਨਰਸਿੰਗ ਕਾਲਜ ਇਹ ਹੋਣੇ ਚਾਹੀਦੇ ਆ। ਸੋ ਅਸੀਂ ਕੱਲ੍ਹ ਅਸੀਂ ਮੈਡੀਕਲ ਸੀਟਾਂ ਵੀ ਵਧਾਈਆਂ ਨੇ ਤਾਂ ਕਿ ਸਾਡੇ ਐਮ ਬੀ ਬੀ ਐਸ ਦੀਆਂ ਜਿਹੜੀਆਂ ਹੋਰ ਜ਼ਿਆਦਾ ਸੀਟਾਂ ਹੋਣ ਸਾਡੇ ਕੋਲ, ਸਾਡੇ ਕੋਲ ਹੋਰ ਇੱਥੇ ਬੱਚੇ ਡਾਕਟਰੀਆਂ ਕਰਨ। ਉਹ ਜਾ ਕੇ ਯੂਕਰੇਨ ਜਾਂ ਰਸ਼ੀਆ ਜਾ ਕੇ ਉੱਥੇ ਜੰਗ ਲੱਗੀ ਹੋਈ ਹੈ, ਉੱਥੇ ਜਾ ਕੇ ਕਿਵੇਂ ਪੜ੍ਹਾਈਆਂ ਕਰਨਗੇ? ਸੋ ਸੰਗਰੂਰ ਹੀ ਬਣੂਗਾ ਕਾਲਜ, ਮਸਤੂਆਣੇ ਦੀ ਉਹ ਜ਼ਮੀਨ ਵੀ ਵਰਤੀ ਜਾਊਗੀ ਜਿਹੜੀ ਉਸ ਟਰਸਟ ਕੋਲੇ ਹੈ। SGPC ਕਿਉਂਕਿ ਉਹ ਉਹਨਾਂ ਨੂੰ ਤਾਂ ਹੋਰ ਕਿਸੇ ਮਕਸਦਾਂ 'ਚ ਪਏ ਹੋਏ ਨੇ ਵੀ ਆਹ ਜ਼ਮੀਨ ਸਾਡੀ, ਅਸੀਂ ਭਲੇ ਦਾ ਕੰਮ ਤਾਂ ਹੋਣ ਹੀ ਨਹੀਂ ਦੇਣਾ ਨਾ ਉੱਥੇ, ਉਹ ਤਾਂ ਆਪਦੇ ਪਰਸਨਲ ਨਿੱਜੀ 'ਚ ਹੈ। ਤੇ ਤਾਂ ਉਹ ਤਾਂ ਹੁਣ ਮੈਂ ਕੁਝ ਕਹਿ ਨਹੀਂ ਸਕਦਾ। ਉਹ ਜੇ ਕਿਤੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਫੈਮਿਲੀ ਨੇ ਕੋਈ ਕਾਲਜ ਬਣਾਉਣਾ ਹੁੰਦਾ, ਸ਼ਾਇਦ ਉਹ ਦੇ ਦਿੰਦੇ, ਉਹਦੀ ਉਸੇ ਟਾਈਮ ਦੇ ਦਿੰਦੇ। ਉਹ ਤਾਂ ਉਹਨਾਂ ਨੂੰ ਤਾਂ ਤੇਲ ਵੀ ਦੇ ਦਿੰਦੇ, ਉਹ ਡੀਜ਼ਲ ਤੇਲ ਜਾਂ ਕੋਈ ਤੂੜੀ ਦੇ ਟਰੱਕ, ਉਹ ਸਾਰਾ ਕੁਝ ਉਹਨਾਂ ਨੂੰ ਤਾਂ ਹੋ ਜਾਂਦਾ। ਇੰਨਾ ਦੇਰ ਧਰਨਾ ਲੱਗਿਆ ਰਿਹਾ, ਉਹ ਨਹੀਂ ਤਾਂ ਹੁਣ ਉਸ ਉਸ ਕਾਲਜ ਦਾ ਲਗਭਗ ਪਹਿਲਾ ਸਮੈਸਟਰ ਆ ਜਾਂਦਾ, ਉਹਨਾਂ ਨੇ ਇੰਨਾ ਲੇਟ ਕਰਤਾ। ਸਾਡੀ ਨੀਅਤ 'ਚ ਕੋਈ ਖੋਟ ਨਹੀਂ ਹੈ। ਉੱਥੇ ਬੈਠੇ ਲੋਕ, ਫਿਰ ਮੈਂ ਉਹਨਾਂ ਨੂੰ ਬੁਲਾਇਆ ਇੱਥੇ ਜਿੱਥੇ ਤੁਸੀਂ ਬੈਠੇ, ਇੱਥੇ ਬੁਲਾ ਕੇ ਡਿਸਕਸ ਕੀਤਾ ਤੇ ਅਸੀਂ ਸੰਗਰੂਰ ਹੀ ਬਣਾਉਣਾ ਕਾਲਜ ਨੇੜੇ ਤੇੜੇ, ਤੇ ਸਾਨੂੰ ਜ਼ਮੀਨ ਕਿਤੇ ਹੋਰ ਮਿਲੀ, ਅਸੀਂ ਉਹਦੇ ਹੋ ਗਿਆ ਜਦੋਂ ਤੁਹਾਨੂੰ ਸਾਰਾ ਦੱਸ ਦਾਂਗੇ। ਪਰ ਉਹਦੇ ਵਿੱਚੋਂ ਛੇ ਕਿੱਲਿਆਂ ਦਾ ਉੱਥੇ ਵੀ ਇੱਕ ਕੈਂਪ ਉਹਦਾ ਉਸੇ ਕਾਲਜ ਦਾ ਹੋ SGPC ਕਿਉਂਕਿ ਉਹ ਉਹਨਾਂ ਨੂੰ ਤਾਂ ਹੋਰ ਕਿਸੇ ਮਕਸਦਾਂ 'ਚ ਪਏ ਹੋਏ ਨੇ ਵੀ ਆਹ ਜ਼ਮੀਨ ਸਾਡੀ, ਅਸੀਂ ਭਲੇ ਦਾ ਕੰਮ ਤਾਂ ਹੋਣ ਹੀ ਨਹੀਂ ਦੇਣਾ ਨਾ ਉੱਥੇ, ਉਹ ਤਾਂ ਆਪਦੇ ਪਰਸਨਲ ਨਿੱਜੀ 'ਚ ਹੈ। ਤੇ ਤਾਂ ਉਹ ਤਾਂ ਹੁਣ ਮੈਂ ਕੁਝ ਕਹਿ ਨਹੀਂ ਸਕਦਾ। ਉਹ ਜੇ ਕਿਤੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਫੈਮਿਲੀ ਨੇ ਕੋਈ ਕਾਲਜ ਬਣਾਉਣਾ ਹੁੰਦਾ, ਸ਼ਾਇਦ ਉਹ ਦੇ ਦਿੰਦੇ, ਉਹਦੀ ਉਸੇ ਟਾਈਮ ਦੇ ਦਿੰਦੇ। ਉਹ ਤਾਂ ਉਹਨਾਂ ਨੂੰ ਤਾਂ ਤੇਲ ਵੀ ਦੇ ਦਿੰਦੇ, ਉਹ ਡੀਜ਼ਲ ਤੇਲ ਜਾਂ ਕੋਈ ਤੂੜੀ ਦੇ ਟਰੱਕ, ਉਹ ਸਾਰਾ ਕੁਝ ਉਹਨਾਂ ਨੂੰ ਤਾਂ ਹੋ ਜਾਂਦਾ ਹੈ ਜੀ। ਇਹ ਕਿ ਜੀ ਸੌ ਪੁਰਾਣਾ ਕੱਢ ਕੇ ਬਹਿ ਗਏ ਉੱਨੀ ਸੌ ਅਠਾਹਠ ਦਾ ਕੋਈ, ਉਸ ਕੋਰਟ 'ਚ ਸਟੇ ਹੋ ਗਈ, ਨਹੀਂ ਤਾਂ ਉਹਨਾਂ ਨੇ ਟਰਸਟ ਨੇ ਤਾਂ ਲਿਖ ਕੇ ਦੇਤਾ ਸੀਗਾ ਜੀ, ਰਜਿਸਟਰੀ ਵੀ ਹੋ ਗਈ ਸੀ।
ਉਹਨਾਂ ਕੋਲੇ ਛੇ ਏਕੜ ਜ਼ਮੀਨ ਹੈਗੀ ਹੈ ਜਿਹੜੀ ਉਹ ਉਹਨਾਂ ਦੀ ਟਰਸਟ ਦੀ ਹੈ। ਅਸੀਂ ਉਸੇ ਕਾਲਜ ਦਾ ਜਿਹੜਾ ਇੱਕ ਕੈਂਪ ਜਿਹੜਾ ਹੈ ਉਹ ਉੱਥੇ ਮਸਤੂਆਣਾ ਸਾਹਿਬ ਬਣਾਵਾਂਗੇ। ਉਹਦੇ ਨਾਲ ਸਾਡੀ ਕਮੇਟੀ ਨਾਲ ਵੀ ਗੱਲ, ਆਮ ਆਲੇ ਦੁਆਲੇ ਦੇ ਲੋਕ ਹੀ ਨੇ, ਉੱਥੇ ਹੀ ਬਣੂਗਾ। ਅਸੀਂ ਜ਼ਮੀਨ ਜਿਹੜੀ ਹੈ ਹੋਰ ਕਿਤੇ ਨੇੜੇ ਤੇੜੇ ਲੈ ਆਵਾਂਗੇ, ਕਿਉਂਕਿ ਜਿਹੜਾ ਰੂਲ ਹੈ ਮੈਡੀਕਲ ਕਾਲਜ ਦਾ, ਉਹਦੇ ਤੀਹ ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਵਿੱਚ ਹਸਪਤਾਲ, ਹੋਸਟਲ, ਨਰਸਿੰਗ ਕਾਲਜ ਇਹ ਹੋਣੇ ਚਾਹੀਦੇ ਆ। ਸੋ ਅਸੀਂ ਕੱਲ੍ਹ ਅਸੀਂ ਮੈਡੀਕਲ ਸੀਟਾਂ ਵੀ ਵਧਾਈਆਂ ਨੇ ਤਾਂ ਕਿ ਸਾਡੇ ਐਮ ਬੀ ਬੀ ਐਸ ਦੀਆਂ ਜਿਹੜੀਆਂ ਹੋਰ ਜ਼ਿਆਦਾ ਸੀਟਾਂ ਹੋਣ ਸਾਡੇ ਕੋਲ, ਸਾਡੇ ਕੋਲ ਹੋਰ ਇੱਥੇ ਬੱਚੇ ਡਾਕਟਰੀਆਂ ਕਰਨ। ਉਹ ਜਾ ਕੇ ਯੂਕਰੇਨ ਜਾਂ ਰਸ਼ੀਆ ਜਾ ਕੇ ਉੱਥੇ ਜੰਗ ਲੱਗੀ ਹੋਈ ਹੈ, ਉੱਥੇ ਜਾ ਕੇ ਕਿਵੇਂ ਪੜ੍ਹਾਈਆਂ ਕਰਨਗੇ? ਸੋ ਸੰਗਰੂਰ ਹੀ ਬਣੂਗਾ ਕਾਲਜ, ਮਸਤੂਆਣੇ ਦੀ ਉਹ ਜ਼ਮੀਨ ਵੀ ਵਰਤੀ ਜਾਊਗੀ ਜਿਹੜੀ ਉਸ ਟਰਸਟ ਕੋਲੇ ਹੈ। S G P C ਕਿਉਂਕਿ ਉਹ ਉਹਨਾਂ ਨੂੰ ਤਾਂ ਹੋਰ ਕਿਸੇ ਮਕਸਦਾਂ 'ਚ ਪਏ ਹੋਏ ਨੇ ਵੀ ਆਹ ਜ਼ਮੀਨ ਸਾਡੀ, ਅਸੀਂ ਭਲੇ ਦਾ ਕੰਮ ਤਾਂ ਹੋਣ ਹੀ ਨਹੀਂ ਦੇਣਾ ਨਾ ਉੱਥੇ, ਉਹ ਤਾਂ ਆਪਦੇ ਪਰਸਨਲ ਨਿੱਜੀ 'ਚ ਹੈ। ਤੇ ਤਾਂ ਉਹ ਤਾਂ ਹੁਣ ਮੈਂ ਕੁਝ ਕਹਿ ਨਹੀਂ ਸਕਦਾ। ਉਹ ਜੇ ਕਿਤੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਫੈਮਿਲੀ ਨੇ ਕੋਈ ਕਾਲਜ ਬਣਾਉਣਾ ਹੁੰਦਾ, ਸ਼ਾਇਦ ਉਹ ਦੇ ਦਿੰਦੇ, ਉਹਦੀ ਉਸੇ ਟਾਈਮ ਦੇ ਦਿੰਦੇ। ਉਹ ਤਾਂ ਉਹਨਾਂ ਨੂੰ ਤਾਂ ਤੇਲ ਵੀ ਦੇ ਦਿੰਦੇ, ਉਹ ਡੀਜ਼ਲ ਤੇਲ ਜਾਂ ਕੋਈ ਤੂੜੀ ਦੇ ਟਰੱਕ, ਉਹ ਸਾਰਾ ਕੁਝ ਉਹਨਾਂ ਨੂੰ ਤਾਂ ਹੋ ਜਾਂਦਾ। ਇੰਨਾ ਦੇਰ ਧਰਨਾ ਲੱਗਿਆ ਰਿਹਾ, ਉਹ ਨਹੀਂ ਤਾਂ ਹੁਣ ਉਸ ਉਸ ਕਾਲਜ ਦਾ ਲਗਭਗ ਪਹਿਲਾ ਸਮੈਸਟਰ ਆ ਜਾਂਦਾ, ਉਹਨਾਂ ਨੇ ਇੰਨਾ ਲੇਟ ਕਰਤਾ। ਸਾਡੀ ਨੀਅਤ 'ਚ ਕੋਈ ਖੋਟ ਨਹੀਂ ਹੈ। ਉੱਥੇ ਬੈਠੇ ਲੋਕ, ਫਿਰ ਮੈਂ ਉਹਨਾਂ ਨੂੰ ਬੁਲਾਇਆ ਇੱਥੇ ਜਿੱਥੇ ਤੁਸੀਂ ਬੈਠੇ, ਇੱਥੇ ਬੁਲਾ ਕੇ ਡਿਸਕਸ ਕੀਤਾ ਤੇ ਅਸੀਂ ਸੰਗਰੂਰ ਹੀ ਬਣਾਉਣਾ ਕਾਲਜ ਨੇੜੇ ਤੇੜੇ, ਤੇ ਸਾਨੂੰ ਜ਼ਮੀਨ ਕਿਤੇ ਹੋਰ ਮਿਲੀ, ਅਸੀਂ ਉਹਦੇ ਹੋ ਗਿਆ ਜਦੋਂ ਤੁਹਾਨੂੰ ਸਾਰਾ ਦੱਸ ਦਾਂਗੇ। ਪਰ ਉਹਦੇ ਵਿੱਚੋਂ ਛੇ ਕਿੱਲਿਆਂ ਦਾ ਉੱਥੇ ਵੀ ਇੱਕ ਕੈਂਪ ਉਹਦਾ ਉਸੇ ਕਾਲਜ ਦਾ ਹੋ।